ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੋਹਣਾ ਜਿਹਾ ਤੇ ਪਿਆਰਾ ਜਿਹਾ ਡਿਜ਼ਾਈਨ। ਇਹ ਜੈਕਟ ਤੇ ਕੋਟੀਆਂ ਉੱਪਰ ਪਾਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਇਹ 7 ਦੂਣੀ 14 ਸਿਲਾਈਆਂ ਵਿੱਚ ਬਣੇਗਾ। ਤੇ ਲਓ ਜੀ, ਸ਼ੁਰੂ ਕਰਦੇ ਹਾਂ। ਪਹਿਲਾ ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ, ਪਹਿਲੇ ਕੁੰਡੇ ਨੂੰ ਉਤਾਰ ਲੈਣਾ ਤੇ ਦੂਸਰਾ ਕੁੰਡਾ ਨਾਲ ਵਾਲਾ ਬੁਣ ਲੈਣਾ। ਇਹ ਸਾਈਡਾਂ ਤੇ ਦੋ ਕੁੰਡੇ ਐਕਸਟਰਾ ਰੱਖਣੇ ਆ, ਇੱਕ ਨੂੰ ਉਤਾਰਨਾ ਜਿਹੜਾ ਸਟਿਚ ਵਾਲਾ ਤੇ ਇੱਕ ਨਾਲ ਵਾਲਾ ਹੋਰ। ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਕਰਨਾ, 7 ਕੁੰਡੇ ਸਿੱਧੇ, 1, 2, 3, 4, 5, 6 ਤੇ 7। ਫਿਰ ਦੋ ਕੁੰਡੇ ਪੁੱਠੇ, 1 ਤੇ 2, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਫਿਰ ਪੁੱਠੇ। ਤੇ ਲਾਸਟ ਵਾਲੇ ਜਿਹੜੇ ਦੋ ਕੁੰਡੇ ਆਪਾਂ ਸਿੱਧੇ ਰੱਖਣੇ ਆ, ਉਹ ਵਾਲੇ ਦੋਨਾਂ ਸਾਈਡਾਂ ਤੇ ਦੋ ਦੋ ਕੁੰਡੇ ਰੱਖਣੇ ਆ। ਬਾਕੀ ਤੁਸੀਂ ਆਪਣੇ ਨਾਪ ਦੇ ਹਿਸਾਬ ਨਾਲ, ਕੁੰਡਿਆਂ ਦੇ ਹਿਸਾਬ ਨਾਲ ਵੀ ਉਹਨੂੰ ਡਿਵਾਈਡ ਕਰ ਸਕਦੇ ਹੋ। ਸਾਈਡ ਤੇ ਇੱਕ ਇੱਕ ਬਚਦਾ ਤਾਂ ਤੁਸੀਂ ਇੱਕ ਇੱਕ ਰੱਖ ਸਕਦੇ ਹੋ, ਜੇ ਦੋ ਦੋ ਬਚਦੇ ਆ ਤਾਂ ਦੋ ਦੋ ਰੱਖ ਸਕਦੇ ਹੋ। ਬੈਕ ਸਾਈਡ ਪੁੱਠੀ ਸਿਲਾਈ ਦੇਖੋ, ਪੁੱਠੀ ਸਿਲਾਈ ਜਿਹੜੇ ਉਸ ਸਾਈਡ ਤੋਂ ਕੁੰਡੇ ਸਿੱਧੇ ਆਏ ਸੀ ਉਹ ਇਸ ਸਾਈਡ ਤੋਂ ਪੁੱਠੇ ਬਣਨਗੇ, ਜਿਹੜੇ ਇਸ ਸਾਈਡ ਤੋਂ ਉਸ ਸਾਈਡ ਤੋਂ ਪੁੱਠੇ ਸੀ ਉਹ ਇਸ ਸਾਈਡ ਤੋਂ ਸਿੱਧੇ ਬਣਨਗੇ। 1 ਤੇ 2, ਆਪਾਂ ਉਧਰੋਂ ਦੋ ਪੁੱਠੇ ਬਣਾਏ ਸੀ, ਇੱਧਰੋਂ ਸਿੱਧੇ ਬਣਾਉਣੇ ਆ। ਉਹ ਹੁਣ ਇੱਕ ਕੁੰਡਾ ਆਪਾਂ ਉਧਰੋਂ ਸਿੱਧਾ ਬਣਾਇਆ ਸੀ, ਇੱਧਰੋਂ ਪੁੱਠਾ ਬਣ ਗਿਆ। ਉਸ ਸਾਈਡ ਤੋਂ ਦੋ ਕੁੰਡੇ ਪੁੱਠੇ ਸੀ, ਉਹ ਸਿੱਧੇ ਬਣ ਗਏ। ਤੇ ਜਿਹੜੇ ਆਪਾਂ 7 ਕੁੰਡੇ ਉਧਰੋਂ ਸਿੱਧੇ ਬਣਾਏ ਸੀ ਉਹ ਇਸ ਸਾਈਡ ਤੋਂ ਪੁੱਠੇ ਬਣਨਗੇ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣੇਗੀ। ਲਓ ਜੀ, ਤੀਜੀ ਸਿਲਾਈ ਦੇਖੋ। ਤੀਜੀ ਸਿਲਾਈ ਜਿਹੜੇ ਆਪਾਂ ਪਹਿਲੇ ਦੋ ਕੁੰਡੇ ਸੀ ਉਹਨਾਂ ਨੂੰ ਤਾਂ ਉਵੇਂ ਬੁਣਨਾ, ਇੱਕ ਉਤਾਰਨਾ ਤੇ ਇੱਕ ਬੁਣ ਲੈਣਾ, ਇਹ ਤਾਂ ਐਕਸਟਰਾ ਹੀ ਹੈ ਦੋਨੋਂ ਕੁੰਡੇ। ਬਾਕੀ ਜਿਹੜੇ 7 ਸੀ ਉਹਨਾਂ ਸੱਤਾਂ ਦੇ ਵਿੱਚੋਂ 5 ਬੁਣ ਲੈਣੇ ਆ, 3, 4 ਤੇ 5 ਆ ਜਿਹੜੇ ਉਹ ਸਿੱਧੇ ਬੁਣ ਲੈਣੇ ਆ। 5 ਕੁੰਡੇ ਸਿੱਧੇ ਬਣਾ ਕੇ ਜਿਹੜੇ ਲਾਸਟ ਵਾਲੇ ਦੋ ਕੁੰਡੇ ਆ ਉਹਨਾਂ ਦੇ ਅਗਲੀ ਸਾਈਡ ਤੋਂ ਸਿਲਾਈ ਪਾ ਕੇ ਦੋਵਾਂ ਤੋਂ ਇੱਕ ਕਰ ਦੇਣਾ। ਇੱਕ ਕੁੰਡਾ ਇੱਥੇ ਘੱਟ ਗਿਆ, 7 ਸੀ, ਸੱਤਾਂ ਤੋਂ 6 ਰਹਿ ਗਏ। 6 ਧਾਗਾ ਅੱਗੇ ਕਰਕੇ ਦੋ ਕੁੰਡੇ ਆ ਜਿਹੜੇ ਉਹ ਆਪਾਂ ਪੁੱਠੇ ਬਣਾਉਣੇ ਆ।
ਫਿਰ ਜਿਹੜਾ ਇੱਥੇ ਇੱਕ ਕੁੰਡਾ ਆਪਾਂ ਸਿੱਧਾ ਬਣਾਇਆ ਸੀ, ਇੱਧਰਲੀ ਸਾਈਡ ਤੋਂ ਆਪਾਂ 7 ਤੋਂ 6 ਹੋ ਗਏ ਤੇ 2 ਸਿੱਧੇ ਪੁੱਠੇ ਕੁੰਡੇ ਬਣਾ ਕੇ, ਹੁਣ ਜਿਹੜਾ ਆਪਣਾ ਇੱਕ ਕੁੰਡਾ ਸਿੱਧਾ ਬਣਾਇਆ ਸੀ ਨਾ, ਉਹਦੇ ਨਾਲ ਧਾਗਾ ਅੱਗੇ ਹੀ ਰੱਖਣਾ, ਅੱਗੇ ਰੱਖ ਕੇ ਤੇ ਉਹਦੇ ਨਾਲ ਇੱਕ ਮੋਰੀ ਬਣਾ ਦੇਣੀ ਹੈ। ਉਹ ਕੁੰਡੇ ਨੂੰ ਵੀ ਸਿੱਧਾ ਬੁਣ ਦੇਣਾ ਤੇ ਮੋਰੀ ਬਣਾ ਦੇਣੀ ਹੈ। ਉਸ ਤੋਂ ਬਾਅਦ ਫਿਰ ਜਿਹੜੇ ਦੋ ਕੁੰਡੇ ਆਪਾਂ ਪੁੱਠੇ ਬਣਾਏ ਸੀ, ਉਹਨਾਂ ਨੂੰ ਪੁੱਠੇ ਬੁਣ ਲੈਣਾ ਤੇ ਲਾਸਟ ਵਾਲੇ ਦੋਨੋਂ ਸਿੱਧੇ। ਪਹਿਲੇ ਦੋ ਕੁੰਡੇ ਪੁੱਠੇ, ਫਿਰ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਪੁੱਠੇ। ਜਿਹੜੇ ਮੋਰੀ ਬਣੀ ਹੈ ਤਾਂ ਆਪਾਂ ਸਿੱਧਾ ਬਣਾਇਆ ਸੀ, ਉਹ ਮੋਰੀ ਵਾਲੇ ਨੂੰ ਵੀ ਪੁੱਠਾ ਹੀ ਬੁਣ ਲੈਣਾ। ਫਿਰ ਬਾਕੀ ਸਾਰੇ ਉਵੇਂ ਹੀ, ਉਵੇਂ ਹੀ ਆਏਗੀ ਸਾਰੀ ਸਿਲਾਈ, ਜਿਹੜੀ ਉੱਧਰੋਂ ਸਿੱਧੇ ਇੱਧਰੋਂ ਪੁੱਠੇ, ਜਿਹੜੇ ਉੱਧਰੋਂ ਪੁੱਠੇ ਉੱਧਰੋਂ ਸਿੱਧੇ। ਪੰਜਵੀਂ ਸਿਲਾਈ ਪਹਿਲੇ ਦੋ ਕੁੰਡੇ ਉਸੇ ਤਰ੍ਹਾਂ ਹੀ ਬਣਾ ਲੈਣੇ ਆਪਾਂ, ਇੱਕ ਉਤਾਰ ਲੈਣਾ, ਇੱਕ ਬੁਣ ਲੈਣਾ। ਮਗਰ ਰਹਿ ਗਏ ਸੀ ਆਪਣੇ 6, ਛੇਆਂ ਦੇ ਵਿੱਚੋਂ 1, 2, 3, 4, 4 ਬਣਾ ਲਏ ਆਪਾਂ। 5 ਤੇ 6 ਬੈਕ ਸਾਈਡ ਵਾਲਿਆਂ ਨੇ ਦੋਨਾਂ ਤੋਂ ਇੱਕ ਫੇਰ ਕਰ ਦੇਣਾ। ਛੇਆਂ ਤੋਂ ਆਪਣੇ ਕੋਲ ਫਿਰ ਹੁਣ ਇੱਥੇ 5 ਰਹਿ ਗਏ, 5 ਰਹਿ ਗਏ। ਦੋ ਕੁੰਡੇ ਧਾਗਾ ਅੱਗੇ ਕਰਕੇ ਦੋ ਕੁੰਡੇ ਪੁੱਠੇ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਜਿਹੜਾ ਮੋਰੀ ਵਾਲਾ ਸੀ ਆਪਣੇ, ਉਹਨੂੰ ਬੁਣ ਲੈਣਾ ਸਿੱਧਾ। ਉਸ ਤੋਂ ਬਾਅਦ ਜਿਹੜਾ ਆਪਣਾ ਬੈਕ ਸਾਈਡ ਵਾਲਾ ਇੱਕ ਕੁੰਡਾ ਰਹਿੰਦਾ ਨਾ, ਇਹਦੇ ਨਾਲ ਧਾਗਾ ਅੱਗੇ ਕਰਕੇ ਫਿਰ ਮੋਰੀ ਬਣਾ ਦੇਣੀ ਹੈ। ਧਾਗਾ ਅੱਗੇ ਕਰਕੇ ਫਿਰ ਦੋ ਕੁੰਡੇ ਪੁੱਠੇ, ਬੈਕ ਸਾਈਡ ਦੋ ਕੁੰਡੇ ਸਿੱਧੇ ਤੇ ਬੈਕ ਸਾਈਡ ਤੋਂ ਸਾਰੀ ਸਿਲਾਈ ਉਵੇਂ ਬਣੇਗੀ, ਪੁੱਠੇ ਤੋਂ ਪੁੱਠੇ, ਸਿੱਧੇ ਤੋਂ ਸਿੱਧੇ। ਮੋਰੀ ਵਾਲੇ ਜਿਹੜੇ ਉਹ ਵੀ ਪੁੱਠੇ ਬਣਨਗੇ। ਹੁਣ ਪੰਜਵੀਂ ਸਿਲਾਈ ਦੇਖੋ, ਪਹਿਲਾ ਕੁੰਡਾ ਉਤਾਰ ਕੇ ਦੂਸਰਾ ਬੁਣ ਲਿਆ, ਬੁਣ ਕੇ ਫਿਰ ਉਹ ਜਿਹੜੇ ਆਪਣੇ 5 ਰਹਿ ਗਏ ਸੀ, ਉਹਨਾਂ ਚੋਂ ਆਪਾਂ ਤਿੰਨਾਂ ਨੂੰ ਬੁਣ ਲੈਣਾ ਤੇ ਜਿਹੜੇ ਚੌਥਾ ਤੇ ਪੰਜਵਾਂ ਉਹਨਾਂ ਨੂੰ ਫਿਰ ਇੱਕ ਕਰ ਦੇਣਾ। ਲਓ ਜੀ, ਇੱਥੋਂ ਪੰਜਾਂ ਤੋਂ ਆਪਣੇ ਕੋਲ 4 ਰਹਿ ਗਏ। ਧਾਗਾ ਅੱਗੇ ਕਰਕੇ ਦੋ ਕੁੰਡੇ ਪੁੱਠੇ, ਫਿਰ ਧਾਗਾ ਪਿੱਛੇ ਕਰਕੇ ਜਿਹੜੇ ਦੋ ਕੁੰਡੇ ਆਪਾਂ ਮੋਰੀਆਂ ਬਣਾ ਕੇ ਵਧਾਏ ਆ ਉਹ ਦੋਨੋਂ ਫਿਰ ਸਿੱਧੇ, ਫਿਰ ਜਿਹੜਾ ਲਾਸਟ ਆਪਣਾ ਸਿੱਧਾ ਸੀ ਉਹਦੇ ਨਾਲ ਧਾਗਾ ਅੱਗੇ ਕਰਕੇ ਫਿਰ ਮੋਰੀ ਬਣਾ ਦੇਣੀ। ਫਿਰ ਦੋ ਕੁੰਡੇ ਪੁੱਠੇ ਤੇ ਲਾਸਟ ਦੋ ਕੁੰਡੇ ਸਿੱਧੇ। ਬੈਕ ਸਾਈਡ ਸਾਰੀ ਸਿਲਾਈ ਉਵੇਂ ਹੀ ਪੁੱਠੇ ਪੁੱਠੇ, ਸਿੱਧੇ ਤੋਂ ਸਿੱਧੇ। ਸੱਤਵੀਂ ਸਿਲਾਈ ਪਹਿਲੇ ਦੋ ਕੁੰਡੇ ਬੁਣ ਕੇ ਉਸ ਤੋਂ ਬਾਅਦ ਇੱਕ ਤੇ ਦੋ ਕੁੰਡੇ ਸੱਤਾਂ ਚੋਂ ਫੇਰ ਬੁਣ ਕੇ ਬੈਕ ਸਾਈਡ ਵਾਲੇ ਜਿਹੜੇ ਤੀਜਾ ਤੇ ਚੌਥੇ ਨੂੰ ਫਿਰ ਦੋਵਾਂ ਨੂੰ ਇੱਕ ਕਰਤਾ ਤੇ ਇੱਥੇ ਉੱਪਰ ਰਹਿ ਗਏ ਆਪਣੇ ਕੋਲ ਤਿੰਨ ਕੁੰਡੇ। ਧਾਗਾ ਅੱਗੇ ਕਰਕੇ ਦੋ ਕੁੰਡੇ ਪੁੱਠੇ, ਫਿਰ ਇੱਕ, ਦੋ, ਤਿੰਨ, ਧਾਗਾ ਅੱਗੇ ਕਰਕੇ ਇੱਥੇ ਮੋਰੀ ਬਣ ਗਈ, ਫਿਰ ਇੱਕ ਕੁੰਡਾ ਸਿੱਧਾ, ਦੋ ਪੁੱਠੇ ਤੇ ਬੈਕ ਸਾਈਡ ਵਾਲੇ ਦੋਨੋਂ ਸਿੱਧੇ। ਬੈਕ ਸਾਈਡ ਤੋਂ ਉਵੇਂ ਸਾਰੀ ਸਿਲਾਈ। ਅੱਗੇ ਫਿਰ ਉਹੀ ਦੋ ਕੁੰਡੇ ਉਹਨਾਂ ਨੂੰ ਬਣਾ ਕੇ ਇੱਕ ਤੇ ਬੈਕ ਸਾਈਡ ਵਾਲੇ ਜਿਹੜੇ ਪਿਛਲੇ ਆ ਉਹਨਾਂ ਨੂੰ ਦੋਵਾਂ ਤੋਂ ਇੱਕ ਫਿਰ ਕਰਤਾ। ਉੱਪਰ ਰਹਿ ਗਏ ਆਪਣੇ ਕੋਲ ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਇੱਕ, ਦੋ, ਇੱਕ, ਦੋ, ਤਿੰਨ, ਚਾਰ, ਧਾਗਾ ਅੱਗੇ ਕਰਕੇ ਇੱਕ ਮੋਰੀ ਫੇਰ ਉਸ ਕੁੰਡੇ ਦੇ ਨਾਲ ਬਣਾਉਣੀ ਹੈ। ਦੇਖੋ, ਇਹ ਡਿਜ਼ਾਈਨ ਐਵੇਂ ਬਣਦਾ। ਧਾਗਾ ਅੱਗੇ ਕਰਕੇ ਫਿਰ ਦੋ ਕੁੰਡੇ ਫੇਰ ਪੁੱਠੇ, ਲਾਸਟ ਵਾਲੇ ਦੋਨੋਂ ਫੇਰ ਸਿੱਧੇ। ਬੈਕ ਸਾਈਡ ਤੋਂ ਸਾਰੀ ਸਿਲਾਈ। ਅੱਗੇ ਫਿਰ ਦੇਖੋ, ਦੋ ਕੁੰਡੇ ਬਣਾ ਕੇ ਅਗਲੇ ਇੱਕ ਉਤਾਰ ਕੇ ਇੱਕ ਨਾਲ ਵਾਲਾ ਬਣਾ ਕੇ ਫਿਰ ਉੱਪਰ ਡਿਜ਼ਾਈਨ ਵਾਲੇ ਆਪਣੇ ਸੱਤਾਂ ਦੇ ਵਿੱਚ ਉੱਪਰ ਦੋ ਰਹਿ ਗਏ ਸੀ, ਦੋਵਾਂ ਤੋਂ ਹੁਣ ਇੱਕ ਹੋ ਗਿਆ। ਆ ਦੇਖੋ, ਇੱਕ ਹੋ ਗਿਆ। ਹੁਣ ਅੱਗੇ ਰੱਖ ਕਰਕੇ ਧਾਗਾ ਦੋ ਕੁੰਡੇ ਪੁੱਠੇ, ਉਸ ਤੋਂ ਬਾਅਦ ਫਿਰ 1, 2, 3, 4, 5 ਤੇ ਧਾਗਾ ਅੱਗੇ ਕਰਕੇ ਇੱਕ ਲਾਸਟ ਵਾਲਾ 6 ਤੇ ਇੱਕ 7। ਉਧਰ ਆਪਣੇ ਇੱਕ ਰਹਿ ਗਿਆ, ਇੱਧਰ 7 ਪੂਰੇ ਹੋ ਗਏ। ਦੋ ਕੁੰਡੇ ਪੁੱਠੇ, ਬਾਕੀ ਦੋ ਕੁੰਡੇ ਲਾਸਟ ਵਾਲੇ ਫੇਰ ਸਿੱਧੇ ਤੇ ਬੈਕ ਸਾਈਡ ਸਾਰੀ ਸਿਲਾਈ ਉਵੇਂ। ਲਓ ਜੀ, ਇਹ ਡਿਜ਼ਾਈਨ ਹੁਣ ਇਸ ਤਰ੍ਹਾਂ ਦਾ ਬਣ ਗਿਆ। ਇੰਨਾ ਬਣਾ ਕੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਇੰਨਾ। ਹਾਂਜੀ, ਤੇ ਆਹ ਚੀਜ਼ ਜਿਹੜੀ ਇੱਥੇ ਉੱਪਰ ਆਹ ਸੱਤ ਆਪਾਂ ਕੁੰਡੇ ਲਏ ਸੀ, ਸੱਤ ਕੁੰਡੇ ਸੀ, ਫਿਰ ਆਪਾਂ ਦੋ ਲਏ, ਫਿਰ ਇੱਕ ਲਿਆ, ਫਿਰ ਦੋ ਲਏ। ਉਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਤੋਂ ਘਟਾਉਂਦੇ ਚਲੇ ਗਏ ਤੇ ਇੱਧਰਲੀ ਸਾਈਡ ਤੋਂ ਇਹ ਵੱਧਦੇ ਚਲੇ ਗਏ, ਇੱਕ ਇੱਕ ਮੋਰੀ ਬਣ ਕੇ ਉੱਪਰ। ਇੱਧਰ ਜਦੋਂ ਉੱਪਰ ਪੂਰੇ ਸੱਤ ਹੋ ਗਏ, ਇੱਧਰ ਇੱਕ ਰਹਿ ਗਿਆ। ਉਸ ਤੋਂ ਬਾਅਦ ਜਦੋਂ ਆਪਾਂ ਇੱਧਰਲੀ ਸਾਈਡ ਤੋਂ ਫਿਰ ਘਟਾਉਣੇ ਸ਼ੁਰੂ ਕਰਤੇ, ਇੱਧਰੋਂ ਇੱਕ ਇੱਕ ਮੋਰੀ ਬਣਾ ਕੇ ਇੱਧਰੋਂ ਫਿਰ ਵੱਧ ਗਏ। ਹੁਣ ਆਹੀ ਚੀਜ਼ ਇੱਥੋਂ ਫਿਰ ਸ਼ੁਰੂ ਹੋ ਜਾਏਗੀ, ਇੱਥੋਂ ਇੱਕ ਦੇ ਨਾਲ ਨਾਲ ਇਹ ਵਧਣੇ ਫਿਰ ਸ਼ੁਰੂ ਹੋ ਜਾਣਗੇ, ਇਹ ਘਟਣੇ ਸ਼ੁਰੂ ਹੋ ਜਾਣਗੇ। ਦੇਖੋ ਜੀ, ਇਹ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਿਆ? ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਤੁਸੀਂ ਕਿਸੇ ਵੀ ਚੀਜ਼ 'ਤੇ ਪਾ ਸਕਦੇ ਹੋ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਜੇ ਨਾ ਸਮਝ ਆਈ ਤਾਂ ਆਪਾਂ ਦੁਬਾਰਾ ਇੱਕ ਵਾਰੀ ਫੇਰ ਇਹ ਵੀਡੀਓ ਬਣਾ ਦਿਆਂਗੇ। ਤੇ ਲਾਈਕ ਤੇ ਸ਼ੇਅਰ ਪਲੀਜ਼, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਜੇ। ਧੰਨਵਾਦ।